ਉਸ ਫਾਰਮੂਲੇ ਦੇ ਹਿਸਾਬ ਨਾਲ ਕੀਮਤ ਅਦਾ ਸੈੱਟ ਕੀਤੀ ਜਾਵੇ ਤਾਂ ਉਹ ਲਗਭਗ ਇਕੱਤੀ ਸੌ ਰੁਪਈਆ ਕੁਇੰਟਲ ਬਣਦੀ ਹੈ, ਜਦ ਕਿ ਅਸਲ ਕੀਮਤ ਹੁਣ ਮੋਸਟਲੀ ਅਰਾਊਂਡ ਤੇਈ ਸੌ ਰੁਪਈਆ ਵਾ। ਅੱਠ ਸੌ ਰੁਪਈਆ ਜਿਹੜਾ ਕਿਸਾਨਾਂ ਦਾ ਤੇ ਖੇਤ ਮਜ਼ਦੂਰਾਂ ਦਾ ਹਕੂਕ ਬੀਜੇਪੀ ਦੀ ਸਰਕਾਰ ਨੇ ਮਾਰਿਆ, ਉਹਦੀ ਅਸੀਂ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ। ਅੱਜ ਦੀ ਇਸ ਮੀਟਿੰਗ ਵਿੱਚ ਮਤਾ ਵੀ ਪਾਸ ਕਰਦੇ ਹਾਂ ਕਿ ਇਸ ਕੀਮਤ ਨੂੰ ਇਸ ਦੁਬਾਰਾ ਮੁੜ ਵਿਚਾਰ ਕਰਕੇ ਸਵਾਮੀਨਾਥਨ ਕਮੇਟੀ ਰੈਕਮੈਂਡੇਸ਼ਨ ਦੇ ਹਿਸਾਬ ਨਾਲ C two ਪੰਜਾਹ ਪਰਸੈਂਟ ਫਾਰਮੂਲੇ ਦੇ ਹਿਸਾਬ ਨਾਲ ਅ, ਅ, ਝੋਨੇ ਦੀ ਐਮਐਸਪੀ ਔਰ ਦੂਸਰੀਆਂ ਫਸਲਾਂ ਦੀ ਜਿਹੜੀ ਐਮਐਸਪੀ ਉਹ ਤੈਅ ਕੀਤੀ ਜਾਵੇ। ਨਾਲ ਨਾਲ ਕੇਂਦਰ ਸਰਕਾਰ ਨੇ ਪ੍ਰੀ ਬਜਟ ਮੀਟਿੰਗਸ ਤੈਅ ਕੀਤੀਆਂ ਨੇ ਪਿਛਲੇ ਦਿਨਾਂ ਦੇ ਵਿੱਚ ਫਾਈਨੈਂਸ ਮਿਨਿਸਟਰ ਨੇ। ਤੁਸੀਂ ਹੈਰਾਨ ਹੋਵੋਗੇ ਕਿ Finance Minister of India budget ਬਣਾਉਣ ਜਾ ਰਹੇ ਨੇ ਤੇ ਜਿਹੜੇ ਐਗਰੀਕਲਚਰ ਸਟੇਕ ਹੋਲਡਰਸ ਨੇ, ਜਿਹੜੀਆਂ ਜਿਹੜੇ ਕਿਸਾਨ ਨੇ, ਜਿਹੜੀਆਂ ਕਿਸਾਨਾਂ ਦੀਆਂ ਬਹੁਤ ਵੱਡੀਆਂ ਜਥੇਬੰਦੀਆਂ ਨੇ ਪੰ- ਦੇਸ਼ ਭਰ ਵਿੱਚ, ਜਾਂ ਜਿਹੜੀਆਂ ਪੋਲੀਟੀਕਲ ਪਾਰਟੀਆਂ ਜਿਨ੍ਹਾਂ ਦੇ ਕਿਸਾਨ ਵਿੰਗ ਨੇ, ਜਿਵੇਂ ਕਿ ਆਲ ਇੰਡੀਆ ਕਿਸਾਨ ਕਾਂਗਰਸ ਹੈ, ਉਹਨਾਂ ਨੂੰ ਸੱਦਿਆ ਹੀ ਨਹੀਂ ਉਸ ਮੀਟਿੰਗ ਦੇ ਵਿੱਚ। ਪ੍ਰੀ ਬਜਟ ਮੀਟਿੰਗਸ ਵਿੱਚ ਕਾਰਪੋਰੇਟਸ ਨੂੰ ਇਨਵੀਟੇਸ਼ਨ ਦਿੱਤਾ ਗਿਆ, ਬਿਜ਼ਨਸ ਸਟੇਕ ਹੋਲਡਰਸ ਨੂੰ ਅ, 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 ਦਿੱਤਾ ਗਿਆ, ਉਹਦੇ ਚ EMPLOYEES ਦੇ ਸਟੇਕ ਹੋਲਡਰਸ ਨੂੰ ਇਨਵੀਟੇਸ਼ਨ ਦਿੱਤੀ ਗਈ। ਕੱਲਾ ਕਿਸਾਨ ਖੇਤੀ ਸੈਕਟਰ ਹੈ ਜਿਹਦੇ ਚ ਕਿਸਾਨਾਂ ਨੂੰ ਦੇਸ਼ ਦਾ ਬਜਟ ਬਣਨ ਜਾ ਰਿਹਾ, ਲੇਕਿਨ ਉਹਨਾਂ ਦੀ ਕੋਈ ਪੁੱਛਗਿੱਛ ਉਹਦੇ ਵਿੱਚ ਨਹੀਂ ਕੀਤੀ ਜਾ ਰਹੀ। ਇਸ ਤੋਂ ਅੱਗੇ ਮੈਂ ਕਹਿਣਾ ਚਾਹੁੰਦਾ ਕਿ ਅੱਜ ਪੰਜਾਬ ਇੱਕ ਬੜੇ ਨਾਜ਼ੁਕ ਦੌਰ ਚੋਂ ਗੁਜ਼ਰ ਰਿਹਾ ਵਾ। ਸਾਡਾ ਸਭ ਤੋਂ ਜ਼ਿਆਦਾ ਅ, ਇਸ ਵਕਤ ਭਖਦਾ ਮੁੱਦਾ ਹੈ ਪੰਜਾਬ ਦਾ ਜ਼ਮੀਨ ਹੇਠਲਾ ਪਾਣੀ ਦਾ ਸਤਰ ਬਹੁਤ ਤੇਜ਼ੀ ਨਾਲ ਗਿਰਦਾ ਜਾ ਰਿਹਾ ਵਾ। ਤੁਸੀਂ ਦੇਖ ਲਿਆ ਸਭ ਨੇ ਕਿ ਜਿਹੜੀ ਰੀਸੈਂਟ ਰਿਪੋਰਟਸ ਆਈਆਂ, ਜਿਹੜੇ ਗਰਾਊਂਡ ਵਾਟਰ ਬਲਾਕਸ ਨੇ ਪੰਜਾਬ ਦੇ ਵਿੱਚ, ਉਹ ਇੱਕ ਸੌ ਤਰਵੰਜਾ ਗਿਣੇ ਗਏ ਨੇ। ਗਵਰਨਮੈਂਟ ਆਫ ਇੰਡੀਆ ਵੱਲੋਂ ਨਿਰਧਾਰਤ ਬਲਾਕਸ ਜਿਹੜੇ ਨੇ, ਗਰਾਊਂਡ ਵਾਟਰ ਬਲਾਕਸ, ਉਹਨਾਂ ਚੋਂ ਇੱਕ ਸੌ ਉੱਨੀ ਜਿਹੜੇ ਨੇ ਉਹ ਅੱਜ ਰੈੱਡ ਜ਼ੋਨ ਵਿੱਚ ਆਏ ਹੋਏ ਨੇ, ਡਾਰਕ ਜ਼ੋਨ ਵਿੱਚ ਆਏ ਨੇ। ਔਰ ਕੈਲਕੂਲੇਸ਼ਨ ਮੁਤਾਬਕ ਪੰਜਾਬ ਦਾ ground water stands exploited at seventy-six percent। ਮਤਲਬ ਫਰਜ਼ ਕਰੋ ਜੇ ਸਾਡੇ ਕੋਲ ਸੌ ਪਰਸੈਂਟ ਪਾਣੀ ਹੈ ਤੇ ਉਹਦੇ ਚੋਂ ਛਿਹੱਤਰ ਪਰਸੈਂਟ ਪਾਣੀ ਜਿਹੜਾ ਵਾ ਉਹ ਇਸ ਵਕਤ ਐਕਸਪਲੋਇਟ ਹੋ ਚੁੱਕਾ ਧਰਤੀ ਥੱਲੜਾ। ਔਰ ਅਗਰ ਅਸੀਂ ਇਸੇ ਤਰੀਕੇ ਨਾਲ ਪਾਣੀ ਨੂੰ ਐਕਸਪਲੋਇਟ ਕਰਦੇ ਰਹੇ ਤੇ ਉਹ ਦਿਨ ਦੂਰ ਨਹੀਂਗਾ ਜਦੋਂ ਪੰਜਾਬ ਜਿਹੜਾ ਵਾ ਉਹ ਪੰਜਰ ਬੰਜਰ ਧਰਤੀ ਹੋਵੇਗਾ, ਕਿਉਂਕਿ ਪੰਜਾਬ ਦੇ ਕੋਲ ਪਾਣੀ ਤੋਂ ਇਲਾਵਾ ਸਾਡੇ ਕੋਲ ਕੋਈ ਹੋਰ ਕੁਦਰਤੀ ਸਰੋਤ ਨਹੀਂ, ਜਿਵੇਂ ਕਿ ਦੂਸਰੀਆਂ ਸਟੇਟਾਂ ਦੇ ਕੋਲ ਮਾਰਬਲ ਹੈ, ਰਾਜਸਥਾਨ ਕੋਲ ਕੋਲਾ ਹੈ, ਬੌਕਸਾਈਡ ਹੈ, ਆਇਰਨ ਓਰ ਹੈ, ਲੇਕਿਨ ਪੰਜਾਬ ਦੇ ਵਿੱਚ ਸਿਵਾਏ ਪਾਣੀ ਤੋਂ ਹੈ ਨਹੀਂ। ਸੋ ਇਸ ਕਰਕੇ ਪੰਜਾਬ ਸਰਕਾਰ ਤੇ ਮੈਂ ਇੱਥੇ ਨੁਕਤਾਚੀਨੀ ਕਰਨਾ ਚਾਹੁੰਦਾ ਭਗਵੰਤ ਮਾਨ ਨੂੰ ਕਿ ਪਿਛਲੇ ਦੋ ਸਾਲ ਤੋਂ ਵੱਧ ਦੀ ਸਰਕਾਰ ਦੇ ਵਿੱਚ ਭਗਵੰਤ ਮਾਨ ਨੇ ਇੱਕ ਵੀ ਮੀਟਿੰਗ ਗਰਾਊਂਡ ਵਾਟਰ ਰੀਚਾਰਜ ਕਿੱਦਾਂ ਕੀਤਾ ਜਾਣਾ ਵਾ, ਗਰਾਊਂਡ ਵਾਟਰ ਦੀ ਡਿਪਲੀਸ਼ਨ ਜਿਹੜੀ ਆ ਉਹਦੇ ਤੇ ਉਹਨੂੰ ਕਿੱਦਾਂ ਕੰਟਰੋਲ ਕੀਤਾ ਜਾਣਾ ਵਾ, ਉਹਦੇ ਤੇ ਕੋਈ ਚਰਚਾ ਨਹੀਂ ਕੀਤੀ। ਔਰ ਇਹਦੇ ਨਾਲ ਨਾਲ ਇਹ ਵੀ ਕਹਿਣਾ ਜ਼ਰੂਰੀ ਕਿ ਇੱਕ ਬਹੁਤ ਵੱਡਾ ਫਰਾਡ ਖੇਡਿਆ ਜਾ ਰਿਹਾ ਵਾ ਅ, ਸਾਰੇ ਇਰੀਗੇਸ਼ਨ ਡਿਪਾਰਟਮੈਂਟ ਵੱਲੋਂ ਔਰ ਜਿਹੜਾ ਕੈਨਾਲ ਸਿਸਟਮ ਹੈਗਾ, ਇਹ ਪਟ- ਜਿਹੜੇ ਨਹਿਰੀ ਪਟਵਾਰੀ ਨੇ ਉਹਨਾਂ ਨੂੰ ਪ੍ਰੈਸ਼ਰਾਈਜ਼ ਕਰ ਰਹੀ ਹੈ ਭਗਵੰਤ ਮਾਨ ਦੀ ਸਰਕਾਰ ਕਿ ਤੁਸੀਂ ਇੱਕ ਰਿਪੋਰਟ ਬਣਾ ਕੇ ਦਿਓ ਕਿ ਸਾਡਾ ਜਿਹੜਾ ਨਹਿਰੀ ਪਾਣੀ ਆ ਉਹ ਸੌ ਪਰਸੈਂਟ ਖੇਤਾਂ ਦੀ ਸਿੰਚਾਈ ਕਰਨ ਜਾ ਰਿਹਾ ਵਾ, ਕਰ ਰਿਹਾ ਵਾ।
ਜਦ ਕਿ ਅਸਲੀਅਤ ਇਹ ਆ ਕਿ ਅੱਜ ਲਗਭਗ ਇੱਕੀ ਪਰਸੈਂਟ ਜਿਹੜੀ ਸਹੀ ਰਿਪੋਰਟ ਆ, ਉਹ ਖਾਲਾਂ ਦੇ ਰਾਹੀਂ ਜਾਂ ਕਨਾਲ ਵਾਟਰ ਜਾਂ ਜਿਹੜੀਆਂ ਥ- ਜਿਹੜੀਆਂ ਸਾਡੀਆਂ ਅ, ਕੱਸੀਆਂ ਬਣੀਆਂ ਨੇ, ਉਹਦੇ ਰਾਹੀਂ ਇੱਕੀ ਪਰਸੈਂਟ ਦੇ ਕਰੀਬ ਅ, ਖੇਤੀ ਦੀ ਸਿੰਚਾਈ ਹੋ ਰਹੀ ਆ। ਅਗਰ ਸੌ ਪਰਸੈਂਟ ਨਹਿਰੀ ਪਾਣੀ ਲੱਗਦਾ ਹੁੰਦਾ ਤੇ ਫਿਰ ਸਾਢੇ ਚੌਦਾਂ ਲੱਖ ਟਿਊਬਵੈੱਲ ਤਾਂ ਬੰਦ ਹੋ ਜਾਣਾ ਚਾਹੀਦਾ ਸੀਗਾ। ਸਾਦਾ ਜਿਹਾ ਇੱਕ ਮੇਰਾ ਸਵਾਲ ਆ ਸਰਕਾਰ ਨੂੰ ਕਿ ਤੁਸੀਂ ਕਹਿੰਦੇ ਕਿ ਨਹਿਰੀ ਪਾਣੀ ਲੱਗ ਗਿਆ ਸੌ ਪਰਸੈਂਟ ਪੰਜਾਬ ਦੀਆਂ ਜ਼ਮੀਨਾਂ ਨੂੰ, ਤੇ ਫਿਰ ਸਾਢੇ ਚੌਦਾਂ ਲੱਖ ਟਿਊਬਵੈੱਲ ਕਿਉਂ ਚਲਾ ਰਹੇ ਹੋ ਤੁਸੀਂ? ਫਿਰ ਏਡੀ ਵੱਡਾ ਬੋਝ ਪੰਜਾਬ ਸਰਕਾਰ ਕਿਉਂ ਉੱਤੇ ਪਾ ਰਹੀ ਹੈ? ਇਸ ਕਰਕੇ ਔਰ ਪਟਵਾਰੀਆਂ ਤੇ ਜਿਹੜਾ ਪ੍ਰਧਾਨ ਹੈ ਜਸਕਰਨ ਸਿੰਘ ਗਹਿਰੀ ਬੁੱਟਰ, ਉਹਦੇ ਤੇ ਪਰਚੇ ਦਰਜ ਕੀਤੇ, ਉਹਨੂੰ ਸਸਪੈਂਡ ਕੀਤਾ ਗਿਆ। ਬਹੁਤ ਸਾਰੇ ਪਟਵਾਰੀਆਂ ਨੂੰ, ਨਹਿਰੀ ਪਟਵਾਰੀਆਂ ਨੂੰ ਚਾਰਜ ਸ਼ੀਟ ਕੀਤਾ ਗਿਆ। ਇੱਕ ਤਾਂ ਬੰਦ ਕੀਤਾ ਜਾਣਾ ਚਾਹੀਦਾ ਫਾਲਸ ਪ੍ਰੋਪਗੈਂਡਾ, because ਕੱਲ੍ਹ ਨੂੰ ਹਰਿਆਣਾ ਜਾ ਕੇ ਸੁਪਰੀਮ ਕੋਰਟ 'ਚ ਕਹੇਗਾ ਕਿ ਪੰਜਾਬ ਨੂੰ ਤਾਂ ਜੀ ਅ, ਜਿਹੜਾ ਦਰਿਆਵਾਂ ਦਾ ਪਾਣੀ, ਇਹਦੀ ਲੋੜ ਹੀ ਨਹੀਂਗੀ, ਇਹ ਤਾਂ ਸੈਲਫ ਸਫੀਸ਼ੀਐਂਟ ਆ, ਇਹ ਤਾਂ ਹੰਡਰਡ ਪਰਸੈਂਟ ਇਰੀਗੇਸ਼ਨ ਪੰਜਾਬ ਦੀਆਂ ਖੇਤਾਂ ਦੀ ਹੋ ਰਹੀ ਹੈ ਨਹਿਰੀ ਪਾਣੀ ਦੇ ਨਾਲ। ਇਸ ਕਰਕੇ ਭਗਵੰਤ ਮਾਨ ਇਹ ਕਿਉਂ ਕਰ ਰਿਹਾ ਵਾ? ਇਹਨਾਂ ਦਾ ਜਿਹੜਾ ਸੈਕਟਰੀ ਮਿਸਟਰ ਕ੍ਰਿਸ਼ਨ ਕੁਮਾਰ ਹੈ, ਉਹ ਕਿਉਂ ਕਰ ਰਿਹਾ ਵਾ? ਕੀ ਕੇਜਰੀਵਾਲ ਉੱਤੋਂ ਕਹਿ ਕੇ ਕਰਵਾ ਰਿਹਾ, ਰਾਘਵ ਚੱਢਾ ਕਹਿ ਕੇ ਕਰਵਾ ਰਿਹਾ? ਇਹ ਗੱਲ ਦਾ ਕਲੈਰੀਫਿਕੇਸ਼ਨ ਪੰਜਾਬ ਸਰਕਾਰ ਨੂੰ ਤੁਰੰਤ ਦੇਣੀ ਚਾਹੀਦੀ ਕਿ why are they arm twisting canal patwaris to give a report that all that one hundred percent of Punjab's irrigation uh, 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 agricultural land is being irrigated by the canal system? ਇੱਕ ਤਾਂ ਇਹ ਮੈਂ ਕਹਿਣਾ ਚਾਹੁੰਦਾ। ਦੂਜਾ, ਮੈਂ ਪਾਣੀ ਦੇ ਸਤਰ ਦੀ ਗੱਲ ਕਰ ਰਿਹਾ ਸੀਗਾ। ਭਗਵੰਤ ਮਾਨ ਨੇ ਮੂੰਗੀ ਤੇ ਮੱਕੀ ਦੇ ਉੱਤੇ ਦਿੱਤੀ ਆ ਐਮਐਸਪੀ, ਪਿਛਲੇ ਸਾਲ ਵੀ ਦਿੱਤੀ, ਇਸ ਸਾਲ ਵੀ ਦਿੱਤੀ। ਨੱਬੇ ਪਰਸੈਂਟ ਪਿਛਲੇ ਸਾਲ ਜਿਹੜੀ ਮੱ- ਮੂੰਗੀ ਤੇ ਮੱਕੀ ਆ, ਉਹ ਡਿਸਟ੍ਰੈਸ ਸੇਲ ਵਿੱਚ ਗਈ ਆ। ਮੈਨੂੰ ਯਾਦ ਹੈ, ਪਿਛਲੇ ਸਾਲ ਮੂ- ਅ, ਮੂੰਗੀ ਦਾ ਰੇਟ ਰੱਖਿਆ ਸੀ ਬਹੱਤਰ ਸੌ ਪਝੱਤਰ ਰੁਪਏ ਕੁਇੰਟਲ ਤੇ ਕਿਸੇ ਨੇ ਪੰਜ ਹਜ਼ਾਰ ਨੂੰ ਕੁਇੰਟਲ ਵੇਚਤੀ ਪ੍ਰਾਈਵੇਟ ਸੈਕਟਰ ਵਿੱਚ, ਕਿਸੇ ਨੇ ਛੇ ਹਜ਼ਾਰ ਨੂੰ ਵੇਚਤੀ, ਕਿਸੇ ਨੇ ਅ, ਚਾਰ ਹਜ਼ਾਰ ਨੂੰ ਵੇਚਤੀ। ਔਰ ਇਹ ਗੱਲ ਵਿਧਾਨ ਸਭਾ 'ਚ ਵੀ ਉਠਾਈ, ਲੇਕਿਨ ਉਹਨਾਂ ਨੇ ਕੋਈ ਗੱਲ ਨੂੰ ਇਸ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ। ਹੁਣ ਫਿਰ ਐਮਐਸਪੀ ਦਿੱਤੀ ਹੈ। ਜਗਰਾਵਾਂ ਦੀ ਮੰਡੀ ਮੁ- ਮੱਕੀ ਦੀ ਇੱਕ ਇੰਪੋਰਟੈਂਟ ਮੰਡੀ ਆ, ਮਾਨਸਾ ਹੈ, ਸੁਨਾਮ ਹੈ, ਇਹਨਾਂ ਚੋਂ ਰਿਪੋਰਟ ਆ ਰਹੀ ਆ, ਮੂੰਗੀ ਦੀ ਅ, ਮ- ਅ, ਮੰਡੀਆਂ ਨੇ ਇਹ ਰਿਪੋਰਟਸ ਆ ਰਹੀਆਂ ਕਿ ਦੁਬਾਰਾ ਫਿਰ ਡਿਸਟ੍ਰੈਸ ਸੇਲ ਹੋ ਰਹੀ ਆ, ਸਰਕਾਰੀ ਖਰੀਦ ਕੋਈ ਨਹੀਂ ਕੀਤੀ ਜਾ ਰਹੀ ਤੇ ਪ੍ਰਾਈਵੇਟ ਜਿਹੜੇ ਵਪਾਰੀ ਨੇ, ਉਹ ਖਰੀਦ ਕਰ ਰਹੇ ਨੇ। ਸੋ ਪਾਣੀ ਜਿਹੜਾ ਵਾ, ਉਹਦੇ ਬਾਰੇ ਇਸ ਸਰਕਾਰ ਦਾ ਕੋਈ ਰੋਡ ਮੈਪ ਵੀ ਹੈ ਨਹੀਂਗਾ, ਏਜੰਡਾ ਵੀ ਹੈ ਨਹੀਂਗਾ। ਇਹਦੇ 'ਚ ਮੈਂ ਇੱਕ ਸੁਜੈਸ਼ਨ ਦੇਣਾ ਚਾਹੁੰਦਾ ਵਾਂ ਕਿ ਜਿਹੜਾ ਕੇਂਦਰ ਸਰਕਾਰ ਹੈ, ਉਹ ਕਣਕ ਤੇ ਝੋਨੇ ਦੀ ਖਰੀਦ ਕਰਨ ਵਾਸਤੇ ਗਵਰਨਮੈਂਟ ਆਫ ਇੰਡੀਆ ਹਰ ਸਾਲ ਲਗਭਗ ਅੱਸੀ ਹਜ਼ਾਰ ਕਰੋੜ ਰੁਪਏ ਦੀ ਕੈਸ਼ ਕ੍ਰੈਡਿਟ ਲਿਮਿਟ ਦੇ ਰਹੀ ਹੈ, C C L। ਔਰ ਝੋਨੇ ਦਾ ਜਿਹੜਾ C C L ਹੈ, I think current season the approximately ਪੰਤਾਲੀ ਹਜ਼ਾਰ ਕਰੋੜ ਰੁਪਈਆ ਝੋਨੇ ਦੀ C C L limit ਦੇ ਉੱਤੇ ਖਰੀਦ ਕੀਤੀ ਜਾਣੀ ਆ। ਮਤਲਬ ਪੰਜਾਬ ਦੀਆਂ ਸਾਰੀਆਂ ਏਜੰਸੀਆਂ ਨੇ ਕੇਂਦਰ ਦੇ ਵਾਸਤੇ ਖਰੀਦ ਕਰਕੇ ਉਹਨਾਂ ਨੂੰ ਦੇ ਦੇਣੀ। ਤਾਂ ਮੈਂ ਚੀਫ ਮਿਨਿਸਟਰ ਨੇ ਨਾ ਮੈਨੂੰ ਟਾਈਮ ਦਿੱਤਾ, ਨਾ ਮੈਨੂੰ ਵਿਧਾਨ ਸਭਾ ਵਿੱਚ ਸੁਣਿਆ।
ਤੇ ਮੈਂ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਕੇਂਦਰ ਸਰਕਾਰ ਨਾਲ ਜਾ ਕੇ one to one agriculture minister ਨਾਲ ਗੱਲ ਕਰੋ। ਉੱਥੇ ਉਹਨਾਂ ਨੂੰ ਸਮਝਾਓ ਕਿ ਜਿਹੜਾ ਪੰਤਾਲੀ ਹਜ਼ਾਰ ਕਰੋੜ ਰੁਪਏ ਦੀ ਤੁਸੀਂ ਦੇ ਰਹੇ ਹੋ ਸਾਨੂੰ ਸੀਸੀਐਲ ਲਿਮਿਟ, ਇਸੇ ਪੰਤਾਲੀ ਹਜ਼ਾਰ ਕਰੋੜ ਵਿੱਚ ਅਸੀਂ ਤੁਹਾਡੇ ਕੋਲ ਪੈਸਾ ਹੋਰ ਨਹੀਂ ਮੰਗਦੇ ਕੇਂਦਰ ਦੇ ਕੋਲੋਂ। ਇਸੇ ਹੀ ਪੰਤਾਲੀ ਹਜ਼ਾਰ ਕਰੋੜ ਵਿੱਚ ਪਹਿਲੇ ਸਾਲ ਸਾਨੂੰ ਲਗਭਗ ਸਾਢੇ ਬਾਈ ਹਜ਼ਾਰ ਕਰੋੜ ਰੁਪਏ ਦੀ ਜਿਹੜਾ ਯੂਟਿਲਾਈਜੇਸ਼ਨ ਆ, ਉਹ ਜਿਹੜੀਆਂ ਦੂਜੀਆਂ ਸਾਉਣੀ ਦੀਆਂ ਫਸਲਾਂ ਨੇ, ਉਹਦੇ ਤੇ ਐਮਐਸਪੀ ਦੇ ਦਿਓ ਪ੍ਰੋਪਰ, ਕਿਉਂਕਿ ਕਿਸੇ ਵੀ ਜ਼ਿਮੀਂਦਾਰ ਨੇ ਝੋਨਾ ਉਦੋਂ ਤੱਕ ਬੀਜਣਾ ਨਹੀਂ ਛੱਡਣਾ ਜਦ ਤੱਕ ਉਹਨੂੰ ਐਮਐਸਪੀ ਵਾਲੀ ਕਮਿਟਡ ਪ੍ਰਾਈਸ, ਜਿਵੇਂ ਕਿ ਝੋਨੇ ਤੇ ਦਿੱਤੀ ਜਾਂਦੀ ਆ, ਉਹ ਨਾ ਮਿਲੀ, ਉਹਨਾਂ ਨੇ ਝੋਨਾ ਨਹੀਂ ਛੱਡਣਾ। ਉਹ ਝੋਨਾ ਉਦੋਂ ਹੀ ਛੱਡਣਗੇ ਜਦੋਂ ਝੋਨੇ ਦੀ ਆਮਦਨ ਦੇ ਬਰਾਬਰ ਦੀ ਐਮਐਸਪੀ ਉਹਨਾਂ ਨੂੰ ਕੇਂਦਰ ਸਰਕਾਰ ਦੂਸਰੀਆਂ ਫਸਲਾਂ ਜਿਹੜੀਆਂ ਸਾਉਣੀ ਦੇ ਉੱਤੇ, ਜਿਹਦੇ 'ਚ ਮੱਕੀ ਵੀ ਹੈ, ਜਿਹਦੇ 'ਚ ਮੂੰਗੀ ਵੀ ਹੈ, ਜਿਹਦੇ 'ਚ ਕਈ ਤਰ੍ਹਾਂ ਦੀਆਂ ਦਾਲਾਂ ਆ ਸਕਦੀਆਂ ਨੇ, ਜਿਹਦੇ 'ਚ ਕਈ ਤਰ੍ਹਾਂ ਦਾ ਹੋਰ ਅ, ਫਸਲਾਂ ਕੀਤੀਆਂ ਜਾ ਸਕਦੀਆਂ, ਸਬਜ਼ੀਆਂ, ਫਲ, ਫਰੂਟ ਆਦਿ ਨੂੰ ਪ੍ਰਮੋਟ ਕੀਤਾ ਜਾ ਸਕਦਾ। ਸੋ ਅਗਰ ਪੰਜਾਬ ਸਰਕਾਰ ਕੇਂਦਰ ਸਰਕਾਰ ਨਾਲ ਇਹ ਟੇਕ ਅਪ ਕਰੇ ਕਿ ਪਹਿਲੇ ਸਾਲ ਜਿਹੜੀ ਅ, ਇਕੱਲੇ ਝੋਨੇ ਦੀ ਪੰਤਾਲੀ ਹਜ਼ਾਰ ਕਰੋੜ ਰੁਪਏ ਦੀ ਕੈਸ਼ ਕ੍ਰੈਡਿਟ ਲਿਮਿਟ ਹੈ, ਇਹਦੇ ਵਿੱਚੋਂ ਪੰਜਾਹ ਪਰਸੈਂਟ ਕੱਟ ਡਾਊਨ ਕਰਕੇ ਸਾਉਣੀ ਦੀਆਂ ਹੋਰ ਫਸਲਾਂ ਦਿੱਤੀਆਂ ਜਾਣ, ਤਾਂ ਪਹਿਲੇ ਵਰੇ ਅਸੀਂ ਪੰਜਾਹ ਪਰਸੈਂਟ ਝੋਨਾ ਘਟਾ ਸਕਦੇ ਹਾਂ, ਅਗਲੇ ਸਾਲ ਪੱਚੀ ਪਰਸੈਂਟ ਹੋਰ ਘਟਾ ਸਕਦੇ ਹਾਂ, ਤੀਜੇ ਚੌਥੇ ਸਾਲ ਪੰਜਾਬ ਚੋਂ ਝੋਨਾ ਮੁਕਾ ਸਕਦੇ। ਜਿੱਦਣ ਝੋਨਾ ਘਟ ਗਿਆ ਪੰਜਾਬ ਦੇ ਵਿੱਚੋਂ ਬੀਜਣਾ, ਆਪਣੇ ਆਪ ਪੰਜਾਬ ਦਾ ਜਿਹੜਾ ਵਾਟਰ ਟੇਬਲ ਹੈ ਉਹ ਰੀਚਾਰਜ ਹੋ ਜਾਏਗਾ, ਕਿਉਂਕਿ ਇਸ ਵਕਤ ਸਾਢੇ ਚੌਦਾਂ ਲੱਖ ਟਿਊਬਵੈੱਲ ਪੰਪ ਆਊਟ ਕਰ ਰਿਹਾ ਵਾ ਦਿਨ ਰਾਤ ਪਾਣੀ, ਔਰ ਇੱਕ ਕਿਲੋ ਚੌਲ ਪੈਦਾ ਕਰਨ ਵਾਸਤੇ ਲਗਭਗ ਚਾਰ ਪੰਜ ਹਜ਼ਾਰ ਲੀਟਰ ਪਾਣੀ ਜਿਹੜਾ ਲੱਗ ਰਿਹਾ, ਉਹਦੇ ਨਾਲ ਪੰਜਾਬ ਦੇ ਪਾਣੀ ਦੀ ਬੇਤਹਾਸ਼ਾ ਬਰਬਾਦੀ ਹੋ ਰਹੀ। ਮੈਂ ਉਮੀਦ ਕਰਦਾ ਕਿ ਪੰਜਾਬ ਸਰਕਾਰ ਗਵਰਨਮੈਂਟ ਆਫ ਇੰਡੀਆ ਦੇ ਨਾਲ ਇਸ ਨੂੰ ਵਾਰ ਫੁਟਿੰਗ ਤੇ ਲੈ ਕੇ ਤੇ ਪੰਜਾਬ ਦੇ ਵਿੱਚੋਂ ਝੋਨੇ ਦੀ ਫਸਲ ਤੋਂ ਖਹਿੜਾ ਛੁਡਾ ਕੇ, ਵਰਨਾ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਜਿਹੜਾ ਅ, ਪੰਜਾਬ ਦੀ ਇਕਨੋਮੀ ਆ ਉਹ ਆਲਰੇਡੀ ਪਹਿਲਾਂ ਰੂਇਨਡ ਹੈ, ਤੇ ਜਿਹੜਾ ਪਾਣੀ ਦੀ ਸਬਸਿਡੀ ਆ, ਕਿਉਂਕਿ ਇਹਦਾ ਬਿੱਲ ਲਗਾਤਾਰ ਵੱਧਦਾ ਜਾ ਰਿਹਾ। ਜਦੋਂ ਅਕਾਲੀ ਦਲ ਨੇ ਸਤਾਨਵੇਂ 'ਚ ਸ਼ੁਰੂ ਕੀਤਾ ਸੀਗਾ, ਉਦੋਂ ਮੈਨੂੰ ਲੱਗਦਾ ਢਾਈ ਤਿੰਨ ਹਜ਼ਾਰ ਕਰੋੜ ਰੁਪਏ ਦੀ ਸਬਸਿਡੀ ਸੀਗੀ। ਹੁਣ ਇਹ ਸਬਸਿਡੀ ਜਿਹੜੀ ਆ ਇਕੱਲੇ ਜ਼ਮੀਨਾਂ ਦੀ, ਇਹ ਮੈਨੂੰ ਲੱਗਦਾ ਦਸ ਹਜ਼ਾਰ ਕਰੋੜ ਤੋਂ ਉੱਤੇ ਅ, ਜਿਹੜਾ ਬਿਜਲੀ ਦੇ ਬਿੱਲਾਂ ਦੀ ਸਬਸਿਡੀ ਜਿਹੜੀ ਉਹ ਪਹੁੰਚ ਚੁੱਕੀ ਆ। ਇਸ ਲਈ ਇਸ ਨੂੰ ਉਹ ਉਹਨਾਂ ਨੂੰ ਵਾਰ ਫੁਟਿੰਗ ਤੇ ਲੈਣਾ ਚਾਹੀਦਾ। ਤੀਜੀ ਗੱਲ, ਪੰਜਾਬ ਦੇ ਵਿੱਚ ਤਿੰਨ ਚਾਰ ਫਸਲਾਂ ਦਾ ਨਿਰੰਤਰ ਖਰਾਬਾ ਹੋ ਚੁੱਕਾ ਵਾ। ਕਦੀ ਉਹਨੂੰ ਹੜ੍ਹ ਖਰਾਬ ਕਰ ਦਿੰਦੇ ਨੇ, ਕਦੀ ਉਹਨੂੰ ਗੜੇ ਖਰਾਬ ਕਰ ਦਿੰਦੇ ਨੇ, ਕਦੀ ਬੇਮੌਸਮੀ ਬਾਰਿਸ਼ ਖਰਾਬ ਕਰ ਦਿੰਦੀ, ਲੇਕਿਨ ਪੰਜਾਬ ਸਰਕਾਰ ਨੇ ਕਿਸੇ ਦਾ ਵੀ ਪ੍ਰੋਪਰ ਉਹਦਾ ਕੋਈ ਕੰਪਨਸੇਸ਼ਨ ਤੇ ਮੁਆਵਜ਼ਾ ਨਹੀਂ ਦੇ ਸਕੀ। ਗੱਲਾਂ ਚੀਫ ਮਿਨਿਸਟਰ ਜੋ ਅ, ਚੁਟਕਲਿਆਂ ਦੀ ਗੱਲ ਕਰਦਾ ਕਿ ਬੱਕਰੀ ਦਾ ਵੀ ਦਊਂਗਾ, ਮੁਰਗੀ ਦਾ ਵੀ ਦਊਂਗਾ, ਆਂਡੇ ਦਾ ਵੀ ਦਊਂਗਾ, ਲੇਕਿਨ ਦੋ ਸਾਲ ਤੋਂ ਅਸੀਂ ਦੇਖ ਰਹੇ ਹਾਂ ਕਿ ਲੋਕਾਂ ਦਾ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ ਤੇ ਉਹਨਾਂ ਨੂੰ ਢੁਕਵਾਂ ਮੁਆਵਜ਼ਾ ਨਹੀਂ ਦਿੱਤਾ ਗਿਆ। ਸਾਡਾ ਆਲ ਇੰਡੀਆ ਕਿਸਾਨ ਕਾਂਗਰਸ ਤੇ ਪੰਜਾਬ ਕਿਸਾਨ ਕਾਂਗਰਸ ਝੋਨੇ ਦੇ ਫਸਲ ਤੋਂ ਬਾਅਦ ਅਸੀਂ ਆਪਣੇ ਆਪ ਨੂੰ ਲਾਮਬੰਦ ਕਰਕੇ, ਆਪਣੀ ਜਥੇਬੰਦਕ ਢਾਂਚਾ ਬਣਾ ਕੇ ਅਸੀਂ ਇਹਨਾਂ ਮੁੱਦਿਆਂ ਦੇ ਉੱਤੇ ਆਣ ਕੇ ਐਜੀਟੇਟ ਕਰਾਂਗੇ ਔਰ ਅਸੀਂ ਜਾ ਕੇ ਪ੍ਰੋਟੈਸਟ ਲੌਂਚ ਕਰਾਂਗੇ ਤਾਂ ਕਿ ਪੰਜਾਬ ਸਰਕਾਰ ਜਿਹੜਾ ਵਾ ਉਹ ਢੁਕਵਾਂ ਮੁਆਵਜ਼ਾ। ਗੱਲਾਂ ਕਰਦੇ ਸੀ ਸਵਾਮੀਨਾਥਨ ਕਮੇਟੀ ਦੀਆਂ ਕਿ ਕੇਜਰੀਵਾਲ ਨੇ ਵਹਾਂ ਪਰ ਦੇ ਦਿਆ।
ਵੀਹ ਹਜ਼ਾਰ ਰੁਪਇਆ ਪ੍ਰਤੀ ਏਕੜ। ਤੇ ਤੁਹਾਡਾ ਜਿਹੜੇ ਕੇਜਰੀਵਾਲ ਤੁਸੀਂ ਕਹਿੰਦੇ, ਹਾਲਾਂਕਿ ਉੱਥੇ ਦਿੱਲੀ ਰਕਬਾ ਹੀ ਕੋਈ ਨਹੀਂਗਾ। ਉਹ ਲੋਕਾਂ ਨੂੰ ਇੱਕ ਮੂਰਖ ਬਣਾਇਆ ਗਿਆ ਕਿ ਐਵੇਂ ਥੋੜੇ ਜਿਹੇ ਸੈਂਕੜੇ ਏਕੜ ਰਕਬੇ ਦਾ ਅਸੀਂ ਵੀਹ ਹਜ਼ਾਰ ਰੁਪਏ ਦਿੱਤਾ ਤੇ ਪੰਜਾਬ ਦੇ ਲੋਕਾਂ ਤੋਂ ਵੋਟਾਂ ਪਵਾ ਲਈਆਂ। ਹੁਣ ਕਿੰਨਾ ਦਿੱਤਾ ਜਾ ਰਿਹਾ? ਅੱਠ ਅੱਠ ਸੌ ਰੁਪਇਆ, ਉਹ ਵੀ ਚੁਣਿੰਦਾ ਲੋਕਾਂ ਨੂੰ, ਥੋੜ੍ਹਿਆਂ ਜਿਹਾ ਬੰਦਿਆਂ ਨੂੰ ਮਿਲਿਆ ਵਾ। ਉਹਦੇ ਚੋਂ ਵੀ ਰੈਵਨਿਊ ਡਿਪਾਰਟਮੈਂਟ ਦੇ ਅਫਸਰਾਂ ਨੇ, ਪਟਵਾਰੀਆਂ ਨੇ ਤੇ ਤਹਿਸੀਲਦਾਰਾਂ ਨੇ ਪੈਸੇ ਖਾਦੇ ਨੇ। ਸੋ ਨਾ ਮਾਤਰ ਮੁਆਵਜ਼ਾ ਜਿਹੜਾ ਵਾ, ਉਹ ਸਾਡੇ ਏਜੰਡੇ ਦੇ ਉੱਤੇ ਪੱਕਾ ਰਹੇਗਾ। ਇਸ ਦੇ ਨਾਲ ਨਾਲ ਮੈਂ ਜੋ ਸਾਡਾ ਅ, ਗੰਨੇ ਦੇ ਅ, ਅ, ਮਿੱਲਾਂ ਦੀ ਅਦਾਇਗੀ ਬਕਾਇਆ ਰਹਿੰਦੀ ਹੈ, ਮੈਂ ਇਲੈਕਸ਼ਨ ਲੜ ਰਿਹਾ ਸੀ ਧੂਰੀ ਵਿੱਚ, ਹਲੇ ਵੀ ਤਕਰੀਬਨ ਤਕਰੀਬਨ ਦਸ ਕਰੋੜ ਰੁਪਈਆ ਕਿਸਾਨਾਂ ਦਾ ਬਕਾ- ਬਕਾਇਆ ਹੈ। ਕਪੂਰਥਲੇ ਦੀ ਅ, ਫਗਵਾੜੇ ਦੀ ਮਿੱਲ ਦਾ ਬਕਾਇਆ ਹੈ। ਮੇਰੇ ਨਾਲ ਸਰ ਅਮਰਜੀਤ ਸਿੰਘ ਨੇ, ਸਾਡੇ ਹੁਸ਼ਿਆਰਪੁਰ ਦੇ ਪ੍ਰੈਜ਼ੀਡੈਂਟ, ਉਹਨਾਂ ਨੇ ਦੱਸਿਆ ਕਿ।